ਲਓ ਜੀ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦਪੁਰੇ ਤੁਹਾਡਾ ਸਵਾਗਤ ਕਰਦੇ ਹਾਂ। ਹੁਣ ਅਸੀਂ ਗੀਤ ਪਏ ਹੀ ਰਿਹਾ ਸੀ, ਵਿੱਚ ਵਿੱਚ ਲੋਕਾਂ ਦੇ ਫੋਨ ਆ ਜਾਂਦੇ ਨੇ, ਫਿਰ ਦੁਬਾਰਾ ਸਾਨੂੰ ਇਹ ਕੱਟਣਾ ਪੈ ਗਿਆ ਤੇ ਲਓ ਫਿਰ ਦੁਬਾਰਾ ਸ਼ੁਰੂ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ 'ਚ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ। ਤੇ ਜਿਹੜਾ ਮੈਂ ਤੁਹਾਨੂੰ ਨੁਕਤਾ ਪਾਊਂ ਉਹ ਹੈਗਾ ਪੇਟ ਸੰਬੰਧੀ, ਪੇਟ ਦੇ ਵਿੱਚ ਗਰਮੀ, ਮਿਹਦੇ 'ਚ ਗਰਮੀ, ਉਹਨੂੰ ਅਸੀਂ ਕਿਵੇਂ ਦੂਰ ਕਰੀਏ ਤੇ ਘਰ ਘਰੇ ਸੌਖਾ ਹੀ ਘਰੇਲੂ ਨੁਕਤਾ ਹੈ। ਉਹ ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਿਓ ਤੇ ਉਹਨੂੰ ਫਿਰ ਤੁਸੀਂ ਲਿਖ ਲਿਓ ਤੇ ਉਹ ਹਰ ਹਾਲਤ ਉਹ ਵੀ ਸੌ ਪਰਸੈਂਟ ਸਹੀ ਹੈ ਤੇ ਗਰਮੀ ਨਹੀਂ ਰਹੂਗੀ, ਤੁਸੀਂ ਕੋਈ ਵੀ ਦਵਾਈ ਲੈਣ ਦੀ ਲੋੜ ਨਹੀਂ। ਤੇ ਮਹਾਂਪੁਰਸ਼ਾਂ ਦੇ ਦੱਸੀਆਂ ਗੱਲਾਂ ਮੈਂ ਤੁਹਾਨੂੰ ਦੱਸਦੀ ਹਾਂ ਤੇ ਤੁਸੀਂ ਕਰਕੇ ਜ਼ਰੂਰ ਦੇਖਿਓ। ਕੋਈ ਕਹਿੰਦਾ ਜੀ ਸਾਨੂੰ ਇੰਨੇ ਪਰਸੈਂਟ ਠੀਕ ਹੋਇਆ, ਮੈਂ ਕਿਹਾ ਹੋਰ ਕਰਕੇ ਦੇਖ ਲਓ ਭਾਈ, ਕਿਸੇ ਦੀ ਬੋਡੀ ਕਿਵੇਂ ਹੁੰਦੀ ਹੈ, ਕਿਸੇ ਮਾੜਾ ਮੋਟਾ ਐਂ ਤਾਂ ਨਹੀਂ ਹੈ ਜੋ ਡਾਕਟਰ ਕੋਲੋਂ ਦਵਾਈ ਲੈਂਦੇ ਹਾਂ ਫਿਰ ਵੀ ਤਾਂ ਆਪਾਂ ਨੂੰ ਹੋਰ ਲੈਣੀ ਪੈਂਦੀ ਹੈ, ਪਰ ਇਹ ਤਾਂ ਤੁਹਾਡਾ ਕੋਈ ਪੈਸਾ ਨਹੀਂ ਲੱਗਦਾ, ਤੁਹਾਡਾ ਘਰੇ ਕਰਿਆ ਹੋਇਆ ਕੰਮ ਹੁੰਦਾ। ਜ਼ਰੂਰ ਉਹਨੂੰ ਅਪਣਾ ਕੇ ਦੇਖਿਆ ਕਰੋ, ਕਰਕੇ ਦੇਖੋ। ਤੇ ਲਓ ਆ ਜਾਓ ਫਿਰ ਆਪਾਂ ਇੱਧਰ ਰੰਗਾ ਰੰਗ ਪ੍ਰੋਗਰਾਮ ਵੱਲ। ਇਹ ਇੱਕ ਦਿਓਰ ਭਰਜਾਈ ਦਾ ਗੀਤ ਹੈ। ਉਹ ਤੇ ਭਰਜਾਈ ਫਿਰ ਦਿਓਰ ਨੂੰ ਕਹਿੰਦੀ ਆ ਵੀ ਤੂੰ ਬੱਕਰੀਆਂ ਚਾਰਨ ਨਾ ਜਾਇਆ ਕਰ, ਮੈਂ ਤੇਰੀ ਰੋਟੀ ਰੂਟੀ ਲੈ ਕੇ ਨਹੀਂ ਆਉਂਦੀ, ਰੋਟੀ ਜਾਂਦਾ ਤਾਂ ਆਪਣੀ ਰੋਟੀ ਰੂਟੀ ਨਾਲ ਲੈ ਕੇ ਜਾਇਆ ਕਰ। ਤੇ ਲਓ ਸੁਣੋ ਇਹ ਪਿਆਰੇ ਜਿਹੇ ਲੋਕ ਗੀਤ ਨੂੰ ਤੇ ਆ ਜਾਓ ਫਿਰ ਸਾਡੇ ਨਾਲ ਹੀ ਗਾਓ, ਆਪਾਂ ਲਾਈਏ ਰੌਣਕਾਂ, ਹੈ ਨਾ, ਮਾਣੋ ਇਸ ਗੀਤ ਦਾ ਆਨੰਦ। ਮੈਂ ਤੈਨੂੰ ਵਰਜ ਰਹੀ ਦਿਓਰਾ ਵੇ ਤੂੰ ਬੱਕਰੀਆਂ ਨਾ ਚਾਰ, ਮੈਂ ਤੈਨੂੰ ਵਰਜ ਰਹੀ ਦਿਓਰਾ ਵੇ ਤੂੰ ਬੱਕਰੀਆਂ ਨਾ ਚਾਰ। ਜੇ ਤੂੰ ਚਾਰਨ ਜਾਣਾ ਵੇ ਆਪਣੀ ਰੋਟੀ ਲੈ ਜਾ ਨਾਲ, ਜੇ ਤੂੰ ਚਾਰਨ ਜਾਣਾ ਵੇ ਆਪਣੀ ਰੋਟੀ ਲੈ ਜਾ ਨਾਲ। ਜਦ ਮੈਂ ਚਾਰਨ ਬੈਠਾ ਨੀ ਲੇਲਾ ਲੈ ਗਿਆ ਬਘਿਆੜ, ਜਦ ਮੈਂ ਚਾਰਨ ਬੈਠਾ ਨੀ ਲੇਲਾ ਲੈ ਗਿਆ ਬਘਿਆੜ। ਜਦ ਮੈਂ ਭੱਜਣ ਲੱਗਾ ਨੀ ਤੰਬੇ ਆ ਗਿਆ ਲੰਗਾਰ, ਜਦ ਮੈਂ ਭੱਜਣ ਲੱਗਾ ਨੀ, ਤੰਬੇ ਆ ਗਿਆ ਲੰਗਾਰ। ਮੈਂ ਤੈਨੂੰ ਕਹਿੰਦਾ ਭਾਬੋ ਨੀ, ਸਿਉਂਦੇ ਤੰਬੀ ਦਾ ਲੰਗਾਰ। ਮੈਂ ਤੈਨੂੰ ਕਹਿੰਦਾ ਭਾਬੋ ਨੀ, ਸਿਉਂਦੇ ਤੰਬੇ ਦਾ ਲੰਗਾਰ। ਜੇ ਤੂੰ ਤੰਬਾ ਸਿਲਾਉਣਾ ਵੇ, ਇੱਧਰ ਦਮੜੇ ਦੇ ਦੇ ਚਾਰ। ਜੇ ਤੂੰ ਅਸ ਲਾਉਣਾ ਵੇ, ਇੱਧਰ ਦਮੜੇ ਦੇ ਦੇ ਚਾਰ। ਜੇ ਤੂੰ ਦਮੜੇ ਲੈਣੇ ਨੀ ਬਾਬੋ, ਨਿਕਲ ਬੂਹਿਓਂ ਬਾਹਰ। ਜੇ ਤੂੰ ਦਮੜੇ ਲੈਣੇ ਨੀ ਬਾਬੋ, ਨਿਕਲ ਬੂਹਿਓਂ ਬਾਹਰ। ਆਪਣੇ ਵੀਰੇ ਨੂੰ ਪੁੱਛ ਲੈ ਵੇ, ਜੀਨੇ ਲਾਵਾਂ ਲਈਆਂ ਚਾਰ। ਆਪਣੇ ਵੀਰੇ ਨੂੰ ਪੁੱਛ ਲੈ ਵੇ, ਜੀਨੇ ਲਾਵਾਂ ਲਈਆਂ ਚਾਰ। ਮੈਂ ਤੈਨੂੰ ਵਰਜ ਰਹੀ ਦਿਓਰਾ ਵੇ, ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਓਰਾ ਵੇ, ਤੂੰ ਬੱਕਰੀਆਂ ਨਾ ਚਾਰ। ਆਪਣੇ ਬਾਪੂ ਨੂੰ ਪੁੱਛ ਲੈ ਵੇ, ਜੀਨੇ ਦਮ ਸੁੱਟੇ ਸੀ ਬਾਹਰ। ਆਪਣੇ ਬਾਪੂ ਨੂੰ ਪੁੱਛ ਲੈ ਵੇ, ਨੇ ਦਮ ਸੁੱਟੇ ਸੀ ਬਾਰ। ਆਪਣੀ ਮਾਤਾ ਨੂੰ ਪੁੱਛ ਲੈ ਵੇ, ਜੀਹਨੇ ਪਾਣੀ ਪੀਤਾ ਵਾਰ। ਆਪਣੀ ਮਾਤਾ ਨੂੰ ਪੁੱਛ ਲੈ ਵੇ, ਜੀਹਨੇ ਪਾਣੀ ਪੀਤਾ ਵਾਰ। ਆਪਣੀ ਭੈਣਾਂ ਨੂੰ ਪੁੱਛ ਲੈ ਵੇ, ਜੀਹਨੇ ਰੋਟੀ ਖਾਧੀ ਨਾਲ। ਆਪਣੀ ਭੈਣਾਂ ਨੂੰ ਪੁੱਛ ਲੈ ਵੇ, ਜੀਹਨੇ ਰੋਟੀ ਖਾਧੀ ਨਾਲ। ਆਪਣੇ ਦਿਲ ਕੋਲੋਂ ਪੁੱਛ ਲੈ ਵੇ, ਪੱਟ ਤੇ ਬੈਠਾ ਮਾਰ ਕੇ ਛਾਲ। ਆਪਣੇ ਦਿਲ ਕੋਲੋਂ ਪੁੱਛ ਲੈ ਵੇ, ਬੈਠਾ ਪੱਟ ਤੇ ਮਾਰ ਕੇ ਛਾਲ। ਮੈਂ ਤੈਨੂੰ ਵਰਜ ਰਹੀ ਦਿਓਰਾ ਵੇ, ਤੂੰ ਬੱਕਰੀਆਂ ਨਾ ਚਾਰ। ਮੈਂ ਤੈਨੂੰ ਵਰਜ ਰਹੀ ਦਿਓਰਾ ਵੇ, ਤੂੰ ਬੱਕਰੀਆਂ ਨਾ ਚਾਰ। ਲਓ ਜੀ, ਗੀਤ ਹੋਇਆ ਪੂਰਾ। ਧੰਨਵਾਦ ਸਾਡਾ ਗੀਤ ਸੁਣਨ ਲਈ। ਅਤੇ ਹੁਣ ਆ ਜਾਓ ਆਪਾਂ ਨੁਕਤੇ ਵੱਲ, ਅਤੇ ਨਾਲੇ ਜ਼ਰੂਰ ਕਮੈਂਟ ਕਰਕੇ ਦੱਸਿਓ ਸਾਡਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਕਮੈਂਟ ਕਰਨ 'ਚ ਕੰਜੂਸੀ ਕਰਦੇ ਨੇ, ਪਤਾ ਨਹੀਂ ਤੁਹਾਨੂੰ ਲਿਖਣਾ ਨਹੀਂ ਆਉਂਦਾ। ਮੈਂ ਹਮ ਹਮੇਸ਼ਾ ਕਹਿੰਦੀ ਰਹਿੰਦੀ ਹਾਂ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਜਿਹੜਾ ਨੁਕਤਾ ਵੀ ਤੁਹਾਨੂੰ ਸਹੀ ਫਿੱਟ ਬੈਠ ਜਾਂਦਾ, ਉਹ ਵੀ ਕਈ ਭੈਣਾਂ ਨੇ ਤਾਂ ਲਿਖਿਆ ਆ, ਗੋਡੇ ਠੀਕ ਹੋਏ ਨੇ ਕਿਸੇ ਦੇ, ਉਹਨਾਂ ਨੇ ਵੀ ਲਿਖਿਆ, ਖੰਘ ਜ਼ੁਕਾਮ ਠੀਕ ਹੋਇਆ, ਉਹਨਾਂ ਨੇ ਵੀ ਲਿਖਿਆ। ਅਤੇ ਤੁਸੀਂ ਵੀ ਜ਼ਰੂਰ, ਕਈਆਂ ਤਾਂ ਲਿਖਿਆ, ਲਿਖ ਦਿਆ ਕਰੋ, ਹੈ ਨਾ। ਬੱਚਿਆਂ ਤੋਂ ਲਿਖਾ ਲਓ ਜੇ ਆਪ ਨੂੰ ਲਿਖਣਾ ਆਉਂਦਾ। ਇਹ ਕਹਿੰਦੇ ਪੇਟ 'ਚ, ਮਿਹਦੇ 'ਚ ਕੋਈ ਗਰਮੀ ਸੰਬੰਧੀ, ਸਮਝੋ ਕਾਪੀ ਪੈਨਸਲ ਲੈ ਲਈ ਨਾ, ਤਾਂ ਤੁਹਾਨੂੰ ਕੋਈ ਵੀ ਰੋਗ ਹੈ, ਪੇਟ ਦੀ ਗਰਮੀ, ਮਿਹਦੇ ਦੀ ਗਰਮੀ ਸੰਬੰਧੀ ਕੋਈ ਵੀ ਰੋਗ ਹੈ, ਤਾਂ ਇਹ ਘਰੇਲੂ ਨੁਕਤਾ ਕਰੋ ਅਤੇ ਬਿਲਕੁਲ ਤੁਸੀਂ ਠੀਕ ਹੋ ਜਾਓਗੇ। ਇੱਕ ਲੀਟਰ ਪਾਣੀ, ਕਿੰਨਾ? ਇੱਕ ਲੀਟਰ ਪਾਣੀ ਲਓ, ਉਹ 'ਚ ਖੀਰਾ ਟੁਕੜੇ ਟੁਕੜੇ ਕਰਕੇ ਪਾਓ। ਖੀਰਾ ਉਹਦੇ ਟੁਕੜੇ ਟੁਕੜੇ ਕਰਕੇ ਪਾ ਦਿਓ। ਉਹਦੇ ਵਿੱਚ ਇੱਕ ਨਿੰਬੂ ਦੇ ਚਾਰ ਟੁਕੜੇ ਕਰੋ, ਨਿੰਬੂ ਦੇ ਵਿੱਚ ਉਹਨੂੰ ਉਹ ਨਹੀਂ ਕਰਨਾ, ਅਤੇ ਚਾਰ ਟੁਕੜੇ ਨਿੰਬੂ ਦੇ ਪਾ ਦਿਓ। ਨਿੰਬੂ ਨੂੰ ਨਿਚੋੜਨਾ ਨਹੀਂ ਹੈਗਾ, ਸਮਝ ਗਏ?
ਫਿਰ ਸਿਰਫ ਟੁਕੜੇ ਕਰਕੇ ਹੀ ਪਾਓ, ਥੋੜ੍ਹਾ ਪੁਦੀਨਾ ਪਾ ਦਿਓ ਵਿੱਚ, ਹੈ ਨਾ। ਇਹ ਤਿੰਨੇ ਚੀਜ਼ਾਂ ਪਾਣੀ ਵਿੱਚ ਪਾ ਕੇ ਘੰਟੇ ਤੱਕ ਢੱਕ ਕੇ ਰੱਖ ਦਿਓ। ਰੱਖਤਾ, ਫਿਰ ਇਸ ਪਾਣੀ ਨੂੰ ਪੁਣ ਕੇ ਬੋਤਲ ਵਿੱਚ ਪਾ ਕੇ ਰੱਖ ਲਓ। ਫਿਰ ਇਸ ਪਾਣੀ ਨੂੰ ਤੁਸੀਂ ਸਿਪ ਸਿਪ ਕਰਕੇ ਪੀਓ। ਗਲਾਸ 'ਚ ਪਾ ਲਿਆ, ਹੌਲੀ ਹੌਲੀ, ਇੱਕਦਮ ਨਹੀਂ ਪੀਣਾ, ਸਿਪ ਸਿਪ ਕਰਕੇ ਪੀਓ, ਚਾਹੇ ਘੰਟੇ 'ਚ ਪੀਓ, ਹੌਲੀ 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 ਹੌਲੀ, ਚਾਹੇ ਦੋ ਘੰਟੇ ਵਿੱਚ ਪੀਓ, ਪਰ ਇਹ ਪੀ ਲੈਣਾ ਤੁਸੀਂ ਸਾਰਾ, ਲੀਵਰ ਦੀ ਸਾਰੀ ਗਰਮੀ ਬਾਹਰ ਨਿਕਲ ਜੂ, ਪੇਟ ਦੇ ਸਾਰੇ ਰੋਗ ਠੀਕ ਹੋ ਜਾਣਗੇ। ਇਹ ਪਾਣੀ ਮਹੀਨੇ ਵਿੱਚ ਤੁਸੀਂ ਇੱਕ ਵਾਰੀ ਜ਼ਰੂਰ ਪੀਓ, ਪੰਦਰਾਂ ਦਿਨ ਬਾਅਦ ਪੀ ਲਓ, ਅਤੇ ਨਹੀਂ ਦੋ ਵਾਰੀ ਮਹੀਨੇ 'ਚ ਹੋ ਗਿਆ, ਨਹੀਂ ਤਾਂ ਫਿਰ ਦੋ ਵਾਰੀ ਪੀਓ, ਨਹੀਂ ਤਾਂ ਇੱਕ ਵਾਰੀ ਤਾਂ ਜ਼ਰੂਰ ਪੀਓ। ਤੁਹਾਡੇ ਇਹ ਪੇਟ ਦੀ ਗਰਮੀ, ਲੀਵਰ ਦੀ ਗਰਮੀ ਅਤੇ ਪਾਚਨ ਕਿਰਿਆ ਬਿਲਕੁਲ ਸਹੀ ਹੋ ਜੂਗੀ। ਇਹ ਵੀ ਪੱਕਾ ਪਰਤਿਆ ਹੋਇਆ ਨੁਕਤਾ, ਜਿਹਨੂੰ ਇੰਨੀ ਗਰਮੈਸ਼ ਲੱਗਦੀ ਹੈ ਉਹ ਜ਼ਰੂਰ ਦੇਖੋ, ਇਹਦੇ ਕੋਈ ਤੁਹਾਡਾ ਪੈਸਾ ਨਹੀਂ ਲੱਗਦਾ, ਹੈ ਨਾ। ਕਰਕੇ ਹੀ ਤੁਸੀਂ ਕਰਕੇ ਦੇਖਣਾ ਅਤੇ ਜਿਹਨੂੰ ਲੋੜ ਹੈ ਇਹਨੂੰ ਜ਼ਰੂਰ ਕਰਕੇ ਦੇਖਿਓ ਅਤੇ ਫਿਰ ਨਾਲੇ ਅੱਗੇ ਸ਼ੇਅਰ ਕਰੋ ਇਸ ਨੁਕਤੇ ਨੂੰ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ।